ਹਾਂਜੀ, ਜੀ ਆਇਆਂ ਨੂੰ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਆ ਜੀ 15 ਅਗਸਤ 2025। ਆਪਾਂ ਅੱਜ ਗੱਲ ਕਰਨੀ ਆ ਭਾਰਤ ਦੀ ਆਜ਼ਾਦੀ ਬਾਰੇ, ਯਾਨੀ ਕਿ 15 ਅਗਸਤ 1947, ਜਿਸ ਦਿਨ ਭਾਰਤ ਆਜ਼ਾਦ ਹੋਇਆ ਸੀ, ਹਿੰਦੁਸਤਾਨ ਆਜ਼ਾਦ ਹੋਇਆ ਸੀਗਾ। ਪਰ ਕੀ ਜਿੰਨੇ ਵੀ ਪੰਜਾਬੀ ਨੇ ਜਾਂ ਸਿੱਖ ਨੇ, ਉਹਨਾਂ ਨੂੰ ਲੱਗਦਾ ਕਿ ਤੁਸੀਂ ਆਜ਼ਾਦ ਹੋਏ ਹੋ? ਇਹਦਾ ਜਿਹੜਾ ਫੈਸਲਾ ਹੈ ਤੁਸੀਂ ਕਰਨਾ ਹੈ। ਮੈਂ ਤੁਹਾਡੇ ਸਾਹਮਣੇ 1947 ਦੇ ਉਸ ਸਮੇਂ ਕੀ ਹੋਇਆ, ਉਹ ਜੋ ਇਤਿਹਾਸ ਆ ਬੜਾ, ਉਹਦੇ ਵਿੱਚੋਂ ਦੋ ਚਾਰ ਗੱਲਾਂ ਸਿਰਫ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਉਹਦੇ ਆਧਾਰ ਤੇ ਤੁਸੀਂ ਆਪੇ ਹੀ ਡਿਸਾਈਡ ਕਰ ਲਿਓ ਵੀ ਤੁਸੀਂ ਆਜ਼ਾਦ ਹੋ ਜਾਂ ਗੁਲਾਮ। ਸੋ ਆਪਾਂ ਗੱਲ ਸ਼ੁਰੂ ਕਰਦੇ ਹਾਂ 15 ਅਗਸਤ 1947 ਭਾਰਤ ਦੀ ਜਾਂ ਹਿੰਦੁਸਤਾਨ ਦੇ ਆਜ਼ਾਦੀ ਵਾਲੇ ਦਿਨ ਤੋਂ। ਦਿੱਲੀ ਤੋਂ ਲਾਹੌਰ ਨੂੰ ਇੱਕ ਟ੍ਰੇਨ ਜਾਂਦੀ ਆ, ਜਿਹਦੇ ਵਿੱਚ ਸਾਰੇ ਵਰਗਾਂ ਦੇ ਲੋਕ ਨੇ, ਉੱਚ ਅਧਿਕਾਰੀ ਨੇ, ਅਫਸਰ ਨੇ। ਜਦੋਂ ਉਹ ਟ੍ਰੇਨ ਪਟਿਆਲੇ ਪਹੁੰਚਦੀ ਆ, ਉਹ ਟ੍ਰੇਨ ਤੇ ਹਮਲਾ ਹੁੰਦਾ ਆ, ਤੇ ਜਦੋਂ ਉਹੀ ਟ੍ਰੇਨ ਅੰਮ੍ਰਿਤਸਰ, ਯਾਨੀ ਕਿ ਅੰਮ੍ਰਿਤਸਰ ਪਹੁੰਚਦੀ ਆ, ਤਾਂ ਉਹ ਟ੍ਰੇਨ ਦੇ ਵਿੱਚ ਕੋਈ ਵੀ ਜਿਉਂਦਾ ਨਹੀਂ ਹੁੰਦਾ, ਸਾਰੀਆਂ ਲਾਸ਼ਾਂ ਹੁੰਦੀਆਂ ਨੇ। ਤੇ ਰੇਲ ਦੇ ਆਖਰੀ ਡੱਬੇ ਤੇ ਲਿਖਿਆ ਹੁੰਦਾ, ਨਹਿਰੂ ਤੇ ਪਟੇਲ ਨੂੰ ਆਜ਼ਾਦੀ ਦਾ ਤੋਹਫ਼ਾ। ਇਹ ਪਹਿਲੀ ਟ੍ਰੇਨ ਸੀ ਜਿਹਤੇ ਇਹ ਹਮਲਾ ਹੋਇਆ ਸੀ। ਇਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਟ੍ਰੇਨਾਂ ਏਦਾਂ ਲਾਸ਼ਾਂ ਨਾਲ ਭਰੀਆਂ ਆਈਆਂ ਤੇ ਗਈਆਂ। ਸਾਡੇ ਜਿਹੜੇ ਵੱਡੇ ਵਡੇਰੇ ਜਾਂ ਬਜ਼ੁਰਗ ਸੀ, ਉਹ ਇਹਨਾਂ ਨੂੰ ਆਜ਼ਾਦੀ ਨਹੀਂ, ਹੱਲੇ ਕਹਿੰਦੇ ਸੀ। ਤੇ ਇਹਨਾਂ ਹੱਲਿਆਂ ਵਿੱਚ 2 ਲੱਖ ਤੋਂ ਵੱਧ ਲੋਕਾਂ ਦੀ ਜਾਨ ਗਈ, 1 ਲੱਖ ਤੋਂ ਵੱਧ ਬੀਬੀਆਂ ਨਾਲ ਰੇਪ ਹੋਇਆ ਆ ਤੇ 1.5 ਕਰੋੜ ਤੋਂ ਵੱਧ ਲੋਕ ਬੇਘਰ ਹੋਏ ਸੀਗੇ। ਇਹ ਇਕੱਲੀ ਲੋਕਾਂ ਦੀ ਜਾਂ ਧਰਮ ਦੀ ਜਾਂ ਖਿੱਤੇ ਦੀ ਵੰਡ ਨਹੀਂ ਸੀ, ਇਹਦੇ ਵਿੱਚ ਉਸ ਸਮੇਂ ਦੀ ਜਿਹੜੀ ਫੌਜ ਸੀ ਉਹ ਵੀ ਵੰਡੀ ਗਈ ਸੀ। ਫੌਜ ਦਾ ਮੰਨ ਲਓ 2% ਹਿੰਦੁਸਤਾਨ ਨਾਲ ਰਿਹਾ ਸੀਗਾ ਤੇ 1% ਲਾ ਲਓ ਤੁਸੀਂ ਪਾਕਿਸਤਾਨ ਨਾਲ ਰਿਹਾ ਸੀਗਾ। ਪਰ ਜਿਹੜਾ ਫੌਜੀ ਸੀ ਉਹਨੂੰ ਇਹ ਚੀਜ਼ ਦਾ ਅਧਿਕਾਰ ਸੀਗਾ ਵੀ ਉਹ ਕਿਸ ਦੇਸ਼ ਨਾਲ ਰਹਿਣਾ ਚਾਹੁੰਦਾ ਆ। ਉਹਨਾਂ ਨੂੰ ਇੱਕ ਫਾਰਮ ਦਿੱਤਾ ਜਾਂਦਾ ਸੀ, ਉਹ ਉੱਤੇ ਭਰ ਕੇ ਉਹ ਦੱਸ ਦਿੰਦੇ ਸੀ, ਭਾਈ ਅਸੀਂ ਆਹ ਦੇਸ਼ ਨਾਲ ਰਹਿਣਾ ਚਾਹੁੰਦੇ ਹਾਂ। ਇਹ ਉਹਨਾਂ ਨੂੰ ਇੱਕ ਸੀਗਾ, ਉਸ ਸਮੇਂ ਇੱਕ ਮੌਕਾ ਸੀਗਾ ਚੁਣਨ ਦਾ ਦੇਸ਼। ਪਰ ਇਹਦੇ ਵਿੱਚ ਵੀ ਕਈ ਫੌਜੀ ਵੀਰ ਸੀਗੇ ਜਿਨ੍ਹਾਂ ਦਾ ਘਰ ਪਰਿਵਾਰ, ਜ਼ਮੀਨ ਜਾਇਦਾਦ ਸਾਰੀ ਲਾਹੌਰ ਸੀਗੀ। ਰਹਿਣਾ ਤਾਂ ਉਹ ਇੰਡੀਆ ਦੇ ਵਿੱਚ ਚਾਹੁੰਦੇ ਸੀ, ਪਰ ਮਜਬੂਰੀ ਉਹਨਾਂ ਨੂੰ ਪਾਕਿਸਤਾਨ 'ਚ ਜਾਣਾ ਪਿਆ। ਇੱਕ ਨੇ ਕਈ ਜਿਹੜੇ ਵੀਰ ਸੀ ਜਿਨ੍ਹਾਂ ਦਾ ਜ਼ਮੀਨ ਜਾਇਦਾਦ ਸਾਰੀ ਇੰਡੀਆ ਦੇ ਵਿੱਚ ਸੀ ਤੇ ਉਹ ਪਾਕਿਸਤਾਨ 'ਚ ਰਹਿਣਾ ਚਾਹੁੰਦੇ ਸੀ, ਪਰ ਮਜਬੂਰ ਉਹਨਾਂ ਨੂੰ ਇੰਡੀਆ ਦੇ ਵਿੱਚ ਰਹਿਣਾ ਪਿਆ। ਕੁੱਲ ਮਿਲਾ ਕੇ ਇਹ ਜਿਹੜਾ ਵੰਡ ਹੋਈ ਆ, ਇਹ ਕਾਹਲੀ ਦੇ ਵਿੱਚ ਕੀਤੀ ਗਈ ਵੰਡ ਸੀ, ਜਿਹਦੇ ਨਤੀਜੇ ਆਪਾਂ ਹੁਣ ਤੱਕ ਭੁਗਤ ਰਹੇ ਹਾਂ ਤੇ ਜਿਹਦੇ ਨਤੀਜੇ ਬਹੁਤ ਮਾੜੇ ਨਿਕਲੇ ਸੀ। 1947 ਦੇ ਸਮੇਂ ਇਹ ਜਿਹੜਾ ਜੋ ਵੀ ਚੱਲ ਰਿਹਾ ਸੀਗਾ, ਇਹ ਪੰਜਾਬ ਦੀ ਹਿੱਕ ਤੇ ਚੱਲ ਰਿਹਾ ਸੀਗਾ। ਪੰਜਾਬ ਨੇ ਇਸ ਵਿੱਚ ਆਪਣੇ ਕਈ ਇਤਿਹਾਸਿਕ ਗੁਰਧਾਮ ਗਵਾਏ ਨੇ, ਆਪਣੇ ਰਾਜਸੀ ਕਿਲ੍ਹੇ ਗਵਾਏ ਨੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ ਗਵਾਈਆਂ ਨੇ ਤੇ ਸਭ ਤੋਂ ਜ਼ਰੂਰੀ ਜਿਹੜੀ ਆਪਸੀ ਪਿਆਰ ਤੇ ਸਾਂਝ ਸੀਗੀ, ਉਹ ਗਵਾਈ ਆ। ਕਿਉਂਕਿ ਉਸ ਸਮੇਂ ਜਿਹੜੇ ਲੋਕ ਸੀ, ਹੁਣ ਵੀ ਪੰਜਾਬੀ ਭੋਲੇ ਭਾਲੇ ਲੋਕ ਨੇ, ਇਹਨਾਂ ਨੂੰ ਗੁੰਮਰਾਹ ਬਹੁਤ ਛੇਤੀ ਕੀਤਾ ਜਾਂਦਾ ਹੈ ਤੇ ਉਸ ਸਮੇਂ ਵੀ ਇਸੇ ਤਰ੍ਹਾਂ ਇਹਨਾਂ ਨੂੰ ਗੁੰਮਰਾਹ ਕਰਕੇ ਦੰਗੇ ਕਰਵਾਏ ਗਏ ਸੀਗੇ। ਇਹ ਸਭ ਹੋਣ ਤੋਂ ਮਗਰੋਂ ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ ਤੇ ਮੁਸਲਮਾਨ ਵੀਰਾਂ ਨੂੰ ਪਾਕਿਸਤਾਨ ਮਿਲ ਗਿਆ, ਪਰ ਸਿੱਖਾਂ ਨੂੰ, ਜਿਨ੍ਹਾਂ ਨੇ 98% ਕੁਰਬਾਨੀਆਂ ਦਿੱਤੀਆਂ ਨੇ ਇਸ ਆਜ਼ਾਦੀ ਦੇ ਪੂਰੇ ਸੰਘਰਸ਼ ਦੇ ਵਿੱਚ, ਸਭ ਤੋਂ ਵੱਧ ਯੋਗਦਾਨ ਦਿੱਤਾ, ਉਹਨਾਂ ਨੂੰ ਮਿਲਿਆ ਸੀਗਾ ਆਜ਼ਾਦ ਹੋਣ ਤੋਂ 3 ਮਹੀਨੇ ਬਾਅਦ ਹੀ ਜਰਾਇਮ ਪੇਸ਼ਾ ਕੌਮ ਦਾ ਖਿਤਾਬ, ਜਿਹੜਾ ਕਿ ਭਾਰਤ ਵੱਲੋਂ ਦਿੱਤਾ ਗਿਆ ਸੀਗਾ ਤੇ ਕਿਹਾ ਗਿਆ ਸੀ, ਇਹਨਾਂ ਤੇ ਸਖਤ ਤੋਂ ਸਖਤ ਹਦਾਇਤ ਦਿੱਤੀ ਗਈ ਸੀ, ਇਹਨਾਂ ਤੇ ਕੜੀ ਨਿਗਰਾਨੀ ਰੱਖੀ ਜਾਵੇ, ਇਹ ਜ਼ੁਲਮੀ ਲੋਕ ਨੇ, ਜਰਾਇਮ ਪੇਸ਼ਾ ਕੌਮ ਆ। ਜਿਨ੍ਹਾਂ ਨੇ ਆਜ਼ਾਦ ਕਰਵਾਇਆ ਭਾਰਤ ਨੂੰ, ਉਹਨਾਂ ਨੂੰ 3 ਮਹੀਨੇ ਬਾਅਦ ਹੀ ਭਾਰਤ ਵੱਲੋਂ ਇਹ ਖਿਤਾਬ ਦਿੱਤਾ ਗਿਆ ਸੀਗਾ। ਜਿਹੜਾ ਪਾਕਿਸਤਾਨ ਦਾ ਪਹਿਲਾ ਮੁੱਖ ਮੰਤਰੀ ਬਣਿਆ ਸੀ ਜਿਨਾਹ, ਉਹਨੇ ਸਿੱਖਾਂ ਨੂੰ ਇੱਕ ਗੱਲ ਕਹੀ ਸੀ, ਤੁਸੀਂ ਭਾਰਤੀਆਂ ਦੀ ਜਿਹੜੀ ਆ ਗੁਲਾਮੀ ਦੇਖੀ ਆ, ਜਦੋਂ ਇਹ ਲੋਕ ਆਜ਼ਾਦ ਹੋ ਗਏ ਇਹ ਇਸ ਤੋਂ ਵੀ ਭਿਆਨਕ ਹੋ ਜਾਣਗੇ। ਤੇ ਉਹ ਗੱਲ ਕਿਤੇ ਨਾ ਕਿਤੇ ਉਸਦੀ ਸੱਚੀ ਵੀ ਹੋਈ, ਸਾਰਿਆਂ ਤੇ ਲਾਗੂ ਨਹੀਂ ਹੁੰਦੀ ਪਰ ਉਹ ਗੱਲ ਸੱਚੀ ਹੋਈ ਕਿਤੇ ਨਾ ਕਿਤੇ। ਇਹ ਸਭ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ? 2 ਮਾਰਚ 1947 ਨੂੰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸੀ ਉਹਨੇ ਅਸਤੀਫਾ ਦੇਤਾ। ਉਹਦੇ ਅਸਤੀਫਾ ਦੇਣ ਤੋਂ ਬਾਅਦ ਪੰਜਾਬ 'ਚ ਦੰਗੇ ਭੜਕ ਗਏ, ਸਿੱਖਾਂ ਤੇ ਹਮਲੇ ਹੋਏ, ਸਿੱਖਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਸਿੱਖ ਬੀਬੀਆਂ ਨਾਲ ਰੇਪ ਕਰੇ ਗਏ, ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਸਿੱਖਾਂ ਨੇ ਕਈ ਪਾਸੇ ਇਨਸਾਫ ਦੀ ਗੁਹਾਰ ਲਾਈ ਮੌਕੇ ਦੀ ਜੋ ਸਰਕਾਰ ਸੀ ਉਹਦੇ ਕੋਲ। ਜਦੋਂ ਸਿੱਖਾਂ ਨੂੰ ਕਿਸੇ ਪਾਸਿਓਂ ਇਨਸਾਫ ਨਾ ਮਿਲਿਆ ਤਾਂ ਸਿੱਖਾਂ ਨੇ ਆਪਸ ਵਿੱਚ ਇਕੱਠੇ ਹੋਣਾ ਸ਼ੁਰੂ ਕੀਤਾ। ਮਾਸਟਰ ਤਾਰਾ ਸਿੰਘ ਦੀ ਅਗਵਾਈ ਹੇਠ ਵਿਸਾਖੀ ਵਾਲੇ ਦਿਨ 300 ਤੋਂ ਵੱਧ ਸਿੱਖਾਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਕਿ ਉਹ ਸਿੱਖ ਕੌਮ ਦੀ ਆਨ ਬਾਨ ਸ਼ਾਨ ਲਈ ਆਪਣੀ ਜਾਨ ਦੇ ਦੇਣਗੇ। ਇਸ ਤੋਂ ਬਾਅਦ ਸਿੱਖਾਂ ਨੇ ਜਿਹੜੀਆਂ ਉਸ ਸਮੇਂ ਦੀਆਂ ਰਿਆਸਤਾਂ ਸੀ ਉਹਨਾਂ ਨਾਲ ਸੰਪਰਕ ਕਰਨੇ ਸ਼ੁਰੂ ਕੀਤੇ। ਨਿਹੰਗ ਸਿੰਘਾਂ ਦੀ ਗਿਣਤੀ ਵਧਣੀ ਸ਼ੁਰੂ ਹੋਈ, ਭਾਵ ਸਿੱਖ ਸਿੰਘ ਬਣ ਰਿਹਾ ਸੀਗਾ ਫਿਰ ਤੋਂ ਜ਼ੁਲਮ ਖਿਲਾਫ ਲੜਨ ਲਈ। ਇਹਦਾ ਨਤੀਜਾ ਇਹ ਨਿਕਲਿਆ, ਮਈ ਦੇ ਵਿੱਚ ਜਿਹੜੇ ਦੰਗਾ ਕਰਨ ਵਾਲੇ ਸੀ ਉਹਨਾਂ ਨਾਲ ਜਿਹੜੀ ਝੜਪ ਹੋਈ ਉਹਦੇ ਵਿੱਚ ਸਿੱਖਾਂ ਨੇ ਉਹ ਦੰਗਾਈਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਆ, ਜਿਹਦੇ ਨਾਲ ਪੰਜਾਬ ਦੇ ਹਾਲਾਤ ਹੋਰ ਵਿਗੜੇ। ਇਹਨਾਂ ਵਿਗੜੇ ਹਾਲਾਤਾਂ ਦੇ ਵਿੱਚ ਹੀ 3 ਜੂਨ ਨੂੰ ਲੂਇਸ ਮਾਊਂਟਬੈਟਨ, ਜਿਹੜਾ ਇੱਕ ਗੋਰਾ ਸੀ, ਉਹ ਰੇਡੀਓ ਤੇ ਇੱਕ ਮੈਸੇਜ ਦਿੰਦਾ ਆ। ਉਹ ਮੈਸੇਜ ਸੀਗਾ ਭਾਰਤ ਦੀ ਆਜ਼ਾਦੀ ਦਾ, ਕਿ ਭਾਰਤ ਨੂੰ ਅਸੀਂ ਆਜ਼ਾਦ ਕਰ ਰਹੇ ਹਾਂ। ਆਜ਼ਾਦੀ ਦੀ ਖਬਰ ਤੋਂ ਬਾਅਦ 5 ਜੁਲਾਈ 1947 ਨੂੰ ਇੰਡੀਅਨ ਆਜ਼ਾਦੀ ਐਕਟ ਸੀਗਾ ਉਹ ਲਾਗੂ ਕੀਤਾ ਗਿਆ ਤੇ ਅੰਗਰੇਜ਼ ਸਰਕਾਰ ਨੇ 18 ਜੁਲਾਈ 1947 ਨੂੰ ਉਹਨੂੰ ਅਪਰੂਵ ਕਰ ਦਿੱਤਾ ਸੀਗਾ, ਉਹ ਤੇ ਮੋਹਰ ਲਾ ਦਿੱਤੀ ਸੀ ਪੱਕੇ ਤੌਰ ਤੇ ਕਿ ਭਾਰਤ ਅੱਜ ਤੋਂ ਆਜ਼ਾਦ ਹੈ। ਪਰ ਜੋ ਇਹ ਸਭ ਹੋਇਆ, ਇਹ ਆਜ਼ਾਦੀ ਹੋਈ, ਇਹ ਵੰਡ ਹੋਈ, ਇਹਦੇ ਨਾਲ ਕੋਈ ਵੀ ਸਿੱਖ ਜਾਂ ਪੰਜਾਬੀ ਖੁਸ਼ ਨਹੀਂ ਸੀ ਤੇ ਨਾ ਉਹ ਇਹਨੂੰ ਮੰਨਣ ਨੂੰ ਤਿਆਰ ਸੀਗਾ। ਇਸ ਲਈ ਮਾਸਟਰ ਤਾਰਾ ਸਿੰਘ, ਜਥੇਦਾਰ ਕਰਤਾਰ ਸਿੰਘ ਨੇ ਇਹ ਚੀਜ਼ ਦਾ ਵਿਰੋਧ ਵੀ ਕੀਤਾ, ਪਰ ਉਸ ਸਮੇਂ ਕਿਸੇ ਦੀ ਸੁਣੀ ਨਹੀਂ ਗਈ, ਕਿਉਂਕਿ ਉਸ ਸਮੇਂ ਜਾਂ ਤਾਂ ਨਹਿਰੂ ਦੀ ਚੱਲਦੀ ਸੀ ਜਾਂ ਜਿਨਾਹ ਦੀ ਜਾਂ ਅੰਗਰੇਜ਼ ਸਰਕਾਰ ਦੀ। ਨਹਿਰੂ ਚਾਹੁੰਦਾ ਸੀਗਾ ਮੁੱਖ ਮੰਤਰੀ ਬਣਨਾ, ਇਸ ਲਈ ਉਹ ਚੁੱਪ ਕਰਕੇ ਉਹਨੂੰ ਉਹਦਾ ਦੇਸ਼ ਮਿਲ ਗਿਆ, ਉਹਦਾ ਮੁੱਖ ਮੰਤਰੀ ਬਣਿਆ। ਜਿਨਾਹ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ, ਇਸ ਲਈ ਉਹਨੇ ਆਪਦਾ ਦੇਸ਼ ਵੱਖਰਾ ਮੰਗ ਲਿਆ ਧਰਮ ਦੇ ਨਾਂ ਤੇ, ਇਸ ਲਈ ਉਹ ਉਹਦਾ ਮੁੱਖ ਮੰਤਰੀ ਬਣ ਗਿਆ। ਤੇ ਅੰਗਰੇਜ਼ ਸਰਕਾਰ ਦੀ ਨੀਤੀ ਪਹਿਲਾਂ ਹੀ ਸੀਗੀ ਪਾੜੋ ਤੇ ਰਾਜ ਕਰੋ, ਇਹਨਾਂ ਨੂੰ ਆਪਸ ਵਿੱਚ ਹੀ ਲੜਾ ਕੇ ਇੱਥੇ ਹੀ ਬਾਅਦ ਚੋਂ ਲੜਦੇ ਮਰਦੇ ਖਪਦੇ ਰਹਿਣ, ਮੁੜ ਇਕੱਠੇ ਹੋ ਕੇ ਸਾਡੇ ਤੇ ਗਲਮੇ ਨੂੰ ਹੱਥ ਨਾ ਪਾਉਣ। ਉਹਨਾਂ ਦੀ ਇਹ ਨੀਤੀ ਸੀਗੀ। ਇਸ ਕਰਕੇ ਜੋ ਵੀ ਹੋਇਆ ਇਹ ਤਿੰਨਾਂ ਦੀ ਜਾਣੀ ਮੰਨ ਲਓ ਤੁਸੀਂ ਸਲਾਹ ਨਾਲ ਹੋਇਆ, ਇਹਦੇ ਵਿੱਚ ਸਿੱਖਾਂ ਦਾ ਕੋਈ ਰੋਲ ਨਹੀਂ ਸੀ। ਕੀ ਤੁਹਾਨੂੰ ਪਤਾ ਹੈ ਕਿ ਭਾਰਤ ਦੀ ਜਿਹੜੀ ਆਜ਼ਾਦੀ ਦੀ ਡੇਟ ਸੀ ਉਹ 6 ਜੂਨ 1948 ਸੀ, ਪਰ ਭਾਰਤ ਨੂੰ 15 ਅਗਸਤ 1947 ਨੂੰ ਕਿਉਂ ਆਜ਼ਾਦ ਕੀਤਾ ਗਿਆ? ਜੇ ਪਤਾ ਹੈ ਤਾਂ ਮੈਸੇਜ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸ ਸਕਦੇ ਹੋ। ਜੇ ਨਹੀਂ ਪਤਾ ਤਾਂ ਪਾਰਟ 2 ਲਿਖ ਦਿਓ, ਵੀਡੀਓ ਪਾਰਟ 2, ਆਪਾਂ ਇਹਦਾ ਵਿਸਤਾਰ ਦੇ ਵਿੱਚ ਪੂਰੀ ਵੀਡੀਓ ਬਣਾ ਦਾਂਗੇ, ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਇਹ ਸੀਗੀ ਵੀਡੀਓ 15 ਅਗਸਤ ਭਾਰਤ ਦੀ ਆਜ਼ਾਦੀ ਬਾਰੇ, ਕੁਝ ਕੁ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ ਸੀ। ਹੁਣ ਅੰਦਾਜ਼ਾ ਤੁਸੀਂ ਲਾਉਣਾ ਹੈ ਕਿ ਅਸੀਂ ਆਜ਼ਾਦ ਹਾਂ ਜਾਂ ਗੁਲਾਮ। ਸੋ ਇੱਕ ਵਾਰ ਜਿਹਨੇ ਜਿਹਨੇ ਵੀਡੀਓ ਦੇਖੀ ਆ ਜਾਂ ਸੁਣੀ ਆ, ਉਹ ਸਰਪੰਚੀ, ਪੰਚੀ, ਪਾਰਟੀਬਾਜ਼ੀ ਜਾਂ ਕਿਸੇ ਵੀ ਜੋ ਇਹ ਦੁਨਿਆਵੀ ਸੁੱਖ ਸਹੂਲਤਾਂ, ਇਹਨਾਂ ਤੋਂ ਉੱਪਰ ਉੱਠ ਕੇ ਸੋਚਿਓ ਕਿ ਪੰਜਾਬੀ ਅੱਜ ਆਜ਼ਾਦ ਆ ਜਾਂ ਗੁਲਾਮ। ਮੈਨੂੰ ਇਹ ਤੁਹਾਡੇ ਜਵਾਬ ਦੀ ਉਡੀਕ ਰਹੂਗੀ। ਇਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਬਾਕੀ ਅਜੇ ਅਸੀਂ ਸ਼ੁਰੂ ਕਰਿਆ ਆ, ਸਿੱਖ ਰਹੇ ਆ, ਸਿੱਖ ਦਾ ਕੰਮ ਆ ਸਿੱਖਦੇ ਰਹਿਣਾ। ਸੋ ਕੁਝ ਵੀ ਵੀਡੀਓ ਦੇ ਵਿੱਚ ਤੁਹਾਨੂੰ ਸਹੀ ਗਲਤ ਲੱਗਦਾ, ਉਹ ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਆ ਕਰੋ, ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।